ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਿੰਡ ਕਕਰਾਲੇ ਤੋਂ ਇੱਕ ਛੋਟੀ ਬੱਚੀ, ਅਹ ਸਤਾਰਾਂ ਸਾਲ ਉਮਰ ਹੈ ਉਹਦੀ, ਉਹ ਕਿਤੇ ਚਲੀ ਗਈ। ਦਿਮਾਗੀ ਤੌਰ ਤੇ ਉਹ ਥੋੜੀ ਪਰੇਸ਼ਾਨ ਹੈ ਤੇ ਪਿਛਲੇ ਤੀਹ ਤਰੀਕ ਨੂੰ ਉਹ ਘਰੋਂ ਚਲੀ ਗਈ ਸੀ ਤੇ ਦੱਸਣ ਵਾਲਿਆਂ ਨੇ ਦੱਸਿਆ ਵੀ ਉਹ ਨਹਿਰ ਵੱਲ ਨੂੰ, ਸਾਡੇ ਪਿੰਡ ਕਕਰਾਲੇ ਤੋਂ ਅ, ਨਾਗਰੀ ਨੂੰ ਰਸਤਾ ਜਾਂਦਾ, ਉਹ ਤੋਂ ਅੱਗੇ ਇੱਕ ਨਹਿਰ ਪੈਂਦੀ ਹੈ। ਉਹ ਨਹਿਰ ਤੇ ਜਾਂਦੇ ਰਸਤੇ ਵਿੱਚ ਅ, ਕੋਈ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਅ, ਜੋ ਉਹ ਕੁੜੀ ਲੰਘਦੀ ਦੇਖੀ ਗਈ ਹੈ ਤੇ ਉਸ ਤੋਂ ਅੱਗੇ ਕੀ ਹੋਇਆ, ਕੀ ਨਹੀਂ ਹੋਇਆ, ਕੁਝ ਸਮਝ ਨਹੀਂ ਆ ਰਹੀ। ਪਰਿਵਾਰਕ ਮੈਂਬਰ ਖਨੌਰੀ ਭਾਖੜਾਂ ਦੇ ਉੱਤੇ ਵੀ ਬੈਠੇ ਹੋਏ ਨੇ, ਕੋਈ ਐਵੇਂ ਦੀ ਚੀਜ਼ ਅ, ਸਾਹਮਣੇ ਨਹੀਂ ਆਈ, ਪਤਾ ਲੱਗ ਸਕੇ ਵੀ ਉਹਨੇ ਭਾਖੜਾਂ ਦੇ ਵਿੱਚ ਕੋਈ ਐਵੇਂ ਦੀ ਜਿਹੜੀ ਅ, ਕਦਮ ਚੱਕਿਆ। ਗੱਲਬਾਤ ਕਰ ਲੈਂਦੇ ਆ। ਨਾਂ ਕੀ ਤੁਹਾਡਾ ਜੀ?
ਰਿੰਪੀ।
ਰਿੰਪੀ। ਅ, ਬੱਚੇ ਦਾ ਨਾਂ ਕੀ ਹੈ?
ਗਗਨ ਜੀ।
ਗਗਨ। ਕਿੰਨੇ ਦਿਨ ਹੋ ਗਏ ਘਰੋਂ ਗਏ ਨੂੰ?
ਹਫਤਾ ਹੋ ਗਿਆ ਜੀ ਅੱਜ।
ਹਫਤਾ ਹੋ ਗਿਆ। ਕਿੰਨੇ ਤਰੀਕ ਨੂੰ ਗਈ ਸੀ?
ਤੀਹ ਤਰੀਕ ਨੂੰ।
ਤੀਹ ਤਰੀਕ। ਘਰੇ ਕੋਈ ਲੜਾਈ ਹੋਈ ਸੀ?
ਨਾ ਜੀ, ਕੋਈ ਲੜਾਈ ਨਹੀਂ ਨਾ, ਜੀਰੀ ਲਾ ਕੇ ਆਏ ਜੀ ਖੇਤੋਂ।
ਕੋਈ ਝਗੜਾ, ਕੋਈ ਲੜਾਈ? ਠੀਕ ਹੈ ਦੋਸਤੋ, ਇਹ ਗਰੀਬ ਪਰਿਵਾਰ ਹੈ, ਜੀਰੀ ਲਾਉਂਦੇ ਨੇ।
ਹੂੰ।
ਇਹ ਦੱਸਦੇ ਨੇ ਵੀ ਜੀਰੀ ਲਾ ਕੇ ਖੇਤੋਂ ਆਏ ਸੀ ਤੇ ਅਹ, ਘਰੇ ਆਉਣ ਤੋਂ ਬਾਅਦ ਸ਼ਾਮੀ ਦਿਨ ਖੜੇ ਚਾਰ ਵਜੇ ਦੇ ਕਰੀਬ, ਚਾਰ ਸਵਾ ਚਾਰ ਵਜੇ ਦੇ ਕਰੀਬ ਘਰੋਂ ਗਈ ਹੈ ਤੇ ਉਸ ਤੋਂ ਬਾਅਦ ਉਹਦਾ ਪਤਾ ਨਹੀਂ ਲੱਗਿਆ ਹੈਗਾ ਤੇ ਕੋਈ ਦੂਜੀ ਹੋਰ ਇਦਾਂ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ। ਪਰ ਸਿਰਫ ਇੰਨਾ ਕੁ ਜ਼ਰੂਰ ਹੈ ਵੀ ਉਹ ਦਿਮਾਗੀ ਤੌਰ ਤੇ ਥੋੜੀ ਜਿਹੀ ਪਰੇਸ਼ਾਨ ਹੈ। ਤੁਹਾਨੂੰ ਫੋਟੋ ਵੀ ਦਿਖਾ ਦਿੰਦੇ ਆ, ਤੁਹਾਨੂੰ ਸਕਰੀਨ ਦੇ ਉੱਤੇ ਸਾਈਡ ਤੇ ਫੋਟੋ ਆ ਰਹੀ ਹੋਊਗੀ, ਤੁਸੀਂ ਕੁੜੀ ਨੂੰ ਦੇਖ ਲਓ। ਤੇ ਜੇ ਕੋਈ ਬੱਚਾ ਤੁਹਾਡੇ ਏਰੀਏ ਦੇ ਵਿੱਚ ਕਿਤੇ ਤੁਹਾਨੂੰ ਮਿਲਦਾ ਹੈ, ਦਿਸਦਾ ਹੈ, ਕਿਤੇ ਦੇਖਿਆ ਹੋਵੇ ਤਾਂ ਤੁਹਾਡੇ ਸਕਰੀਨ ਦੇ ਉੱਤੇ ਨੰਬਰ ਆ ਰਹੇ ਹੋਣਗੇ, ਪਰਿਵਾਰ ਦੇ ਪਰਿਵਾਰ ਵਾਲਿਆਂ ਦੇ ਨੰਬਰ ਨੇ ਇਹ, ਤੇ ਤੁਸੀਂ ਇਹਨਾਂ ਨਾਲ ਗੱਲਬਾਤ ਸਾਂਝੀ ਕਰ ਸਕਦੇ ਹੋ ਜੇ ਕਿਤੇ ਬੱਚੇ ਨੂੰ ਦੇ- ਦੇਖਦੇ ਹੋ। ਤੇ ਅੱਗੇ ਵੀ ਕਦੀ ਇਦਾਂ ਹੋਇਆ, ਦਿਮਾਗੀ ਤੌਰ ਤੇ ਪਰੇਸ਼ਾਨ ਹੈ ਜਾਂ ਕਿਵੇਂ ਆ?
ਹਾਂ, ਹੋ ਗਈ ਸੀ ਵੀਰੇ ਸਿਆਲ ਜਿਹੇ ਚ ਆ ਗਈ ਵੱਡੇ ਅੱਡੇ ਤੋਂ ਮੁੜ ਕੇ।
ਠੀਕ ਹੈ। ਇਹ ਇਹ ਉਹਨਾਂ ਦੀ ਅ, ਬੱਚੇ ਦੀ ਮਾਂ ਨੇ, ਇਹ ਨਾਨੀ ਨੇ। ਤੇ ਤੁਸੀਂ ਕੁਛ ਅ, ਕੋਈ ਗੱਲਬਾਤ ਹੋਈ ਬੱਚੇ ਨਾਲ ਕੋਈ? ਕੋਈ?
ਬੱਚੇ ਨਾਲ ਮੇਰੇ ਨਾਲ ਬੋਲੀ ਵੀ ਨਹੀਂ, ਆਏ ਲੰਘ ਗਈ ਉਹ।
ਅੱਛਾ।
ਮੈਂ ਕਿਹਾ ਮਹਾ ਅੱਜ ਕਾਕਾ ਬੋਲੀ ਨਹੀਂ ਹੈਗੀ ਮੇਰੇ ਨਾਲ।
ਹਾਂ।
ਅੰਦਰੋਂ ਬਸ ਦਸ ਮਿੰਟ ਪਏ ਕੇ ਬਾਹਰ ਨਿਕਲੀ, ਕਹਿੰਦੀ ਮੈਂ ਡਾਕਟਰ ਤੋਂ ਕਹਿੰਦੀ ਗੋਲੀਆਂ ਲਿਆਵਾਂ, ਮੇਰੇ ਪੈਰ ਖਰਾਬ ਹੋ ਰਹੇ ਨੇ।
ਠੀਕ ਹੈ।
ਛੋਟੀ ਕੁੜੀ ਨੂੰ ਕਹਿ ਕੇ ਬਾਹਰ ਨਿਕਲ ਗਈ, ਮੈਂ ਘਰ ਨੂੰ ਭੱਗ ਗਈ। ਇਹ ਕੁੜੀਆਂ ਨੇ ਮਗਰੋਂ ਗੈਲਾ ਕਰ ਲਿਆ, ਅੱਡੇ ਤੱਕ ਦੇਖ ਕੇ ਆਈਆਂ ਨੇ ਇਹ ਕੁੜੀਆਂ।
ਠੀਕ ਹੈ। ਤੇ ਕੋਈ ਅਹ, ਕਈ ਵਾਰੀ ਲੋਕਾਂ ਦਾ ਮੰਨਣਾ ਇਹ ਹੁੰਦਾ, ਕਈ ਵਾਰੀ ਘਰੇ ਕੋਈ ਲੜਾਈ ਝਗੜਾ ਜਾਂ ਘੂਰ ਘੱਪ ਹੋਈ ਹੈ ਕੋਈ ਐਵੇਂ ਦੀ?
ਕੋਈ ਘੂਰ ਕੱਪ ਨਹੀਂ ਹੋਈ। ਇਹ ਕੁੜੀ ਕਹਿੰਦੀ ਵੀ ਜੀਰੀ ਲਾ ਕੇ ਆਈ, ਕੱਖਾਂ ਦੀ ਥੱਬੀ ਵੱਢ ਲੈ ਕੇ ਅੰਦਰ ਵੜੀ ਆ, ਬੈੱਡਾਂ ਤੇ ਪੈ ਗਈ, ਬੈੱਡਾਂ ਤੋਂ ਬਸ ਬਾਹਰ ਲੰਘ ਗਈ।
ਹੂੰ।
ਕਹਿੰਦੀ ਮੈਂ ਤਾਂ ਗੋਲੀਆਂ ਲਿਆਉਂਦੀ ਆ, ਮੇਰਾ ਸਿਰ ਦੁਖ ਰਿਹਾ।
ਅੱਛਾ, ਵੀ ਡਾਕਟਰ ਕੋਲੋਂ ਦਵਾਈ ਲੈਣ ਜਾਂਦੀ ਆ?
ਹਾਂ, ਦਵਾਈ ਲੈਣ ਜਾ ਰਹੀ ਬਸ।
ਦਵਾਈ ਲੈਣ ਜਾਂਦੀ ਆ।
ਆਹ ਗੱਲ।
ਤੇ ਅੱਗੇ ਜਦੋਂ ਇਦਾਂ ਚਲੀ ਗਈ ਸੀ, ਉਦੋਂ ਕਿ- ਕਿੱਥੋਂ ਮਿਲੀ ਆ?
ਵੱਡੇ ਅੱਡੇ ਤੋਂ।
ਹੈ?
ਵੱਡੇ ਅੱਡੇ ਤੋਂ।
ਵੱਡੇ ਅੱਡੇ ਤੋਂ ਮਿਲੀ ਆ।
ਹਾਂ, ਵੱਡੇ ਅੱਡੇ ਤੋਂ ਆ ਕੇ ਜੱਲ ਲੈ ਕੇ ਆ ਜੱਲਾ ਨੀ ਹੈਗਾ ਜਿਹੜਾ ਕਬਾੜੀਆ, ਇਹਨਾਂ ਦੇ ਘਰੇ ਆ ਗਈ। ਇਹਨਾਂ ਦੇ ਘਰੋਂ ਉਧਰ ਫੋਨ ਕਰਤਾ ਵੀ ਉਰੇ ਆ ਭਾਣਜੀ।
ਠੀਕ ਹੈ। ਕਈ ਵਾਰੀ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਕਿ ਬੱਚੇ ਨੇ ਕੋਈ ਐਵੇਂ ਦੀ ਗਲਤੀ ਕਰ ਲਈ ਹੈ, ਕੋਈ ਐਵੇਂ ਦੀ ਗੱਲਬਾਤ ਤਾਂ ਨਹੀਂ ਕੋਈ ਹੈਗੀ?
ਨਾ ਵੀਰੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਤੇ ਦੋਸਤੋ, ਬੱਚਾ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਤੁਹਾਡੀ ਸਕਰੀਨ ਦੇ ਉੱਤੇ ਫੋਟੋ ਆ ਰਹੀ ਹੋਊਗੀ ਤੇ ਜੇ ਤੁਹਾਨੂੰ ਬੱਚੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਹੇਠਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਦੇ ਸਬੰਧ ਵਿੱਚ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਪੁਲਿਸ ਆਪਣੇ ਲੈਵਲ ਦੇ ਉੱਤੇ, ਆਪਣੇ ਪੱਧਰ ਦੇ ਉੱਤੇ ਜਾਂਚ ਕਰ ਰਹੀ ਆ ਤੇ ਉਹ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਪੁਲਿਸ ਨੂੰ, ਗਰੀਬ ਪਰਿਵਾਰ ਹੈ ਇਹ, ਇਹਨਾਂ ਕੋਲੇ ਇੰਨੇ ਸਾਧਨ ਨਹੀਂ ਹੈਗੇ ਵੀ ਉਹ ਬੱਚੇ ਨੂੰ ਕਿਤੇ ਲੱਭ ਸਕਣ। ਜੇ ਤੁਹਾਨੂੰ ਤੁਸੀਂ ਕਿਤੇ ਐਫਰਟ ਕਰ ਸਕਦੇ ਹੋ ਤਾਂ ਇਹ ਬੱਚਿਆਂ ਦੀ ਮਦਦ, ਪਰਿਵਾਰ ਦੀ ਮਦਦ ਵਾਸਤੇ ਜ਼ਰੂਰ ਕੋਸ਼ਿਸ਼ ਕਰਿਓ। ਤੇ ਇੱਕ ਬੇਨਤੀ ਜ਼ਰੂਰ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਨਹੀਂ ਕਿਤੇ ਦੇਖਿਆ ਤਾਂ ਹੋ ਸਕਦਾ ਅੱਗੇ ਕਿਸੇ ਕੋਲ ਬੱਚੀ ਉਹ ਮਿਲੀ ਹੋਵੇ। ਪਰਿਵਾਰ ਵਾਲਿਆਂ ਨੂੰ ਇਦਾਂ ਸੁਣਨ ਚ ਆਇਆ ਵੀ ਬੱਚੀ ਉਹ ਅੱਗੇ ਕਿਤੇ ਚਲੀ ਗਈ ਜਾਂ ਕਿਸੇ ਮੰਨ ਲਓ ਅੱਗੇ ਪਿੰਡ ਨਨੇੜਾ ਪੈਂਦਾ, ਬੂਟਾ ਸਿੰਘ ਵਾਲਾ ਪੈਂਦਾ, ਅੱਗੇ ਹਰਿਆਣੇ ਦਾ ਬਾਰਡਰ ਵੀ ਲੱਗਦਾ ਹੈ। ਤੇ ਦਿਮਾਗੀ ਤੌਰ ਤੋਂ ਬੱਚਾ ਥੋੜਾ ਠੀਕ ਨਹੀਂ ਹੈਗਾ। ਕਈ ਵਾਰੀ ਕੋਈ ਵਰਲਗਾ ਕੇ ਲੈ ਜਾਂਦਾ ਆਪਣੇ ਨਾਲ, ਕੋਈ ਭਲੋ ਕੇ ਲੈ ਲੈ ਜਾਂਦਾ, ਬੱਚਾ ਕਿਸੇ ਦੇ ਝਾਂਸੇ 'ਚ ਆ ਜਾਂਦਾ। ਛੋਟੀ ਉਮਰ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਜੇ ਤੁਹਾਨੂੰ ਕਿਤੇ ਇਹਦੇ ਵਿੱਚ ਜਾਣਕਾਰੀ ਮਿਲਦੀ ਹੈ ਤਾਂ ਇਹ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮ ਸਿੰਘ ਬਾਜਵਾ, ਧੰਨਵਾਦ।